ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਜਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਅਤੇ ਡੇਟ ਵੀ ਨਿਸ਼ਚਿਤ ਕਰ ਦਿੱਤੀ ਹੈ ਕਿ ਕਦੋਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਪੂਰੇ ਭਾਰਤ ਦੇ ਵਿੱਚ ਅਤੇ ਕਦੋਂ ਆਉਣਗੇ ਜਿਮਨੀ ਚੋਣਾਂ ਦੇ ਨਤੀਜੇ। ਦੱਸ ਦਿੰਦੇ ਹਾਂ ਕਿ ਪਿਛਲੇ ਦਿਨਾਂ ਤੋਂ, ਕਾਫੀ ਲੰਮੇ ਸਮੇਂ ਤੋਂ ਪੂਰੇ ਭਾਰਤ ਦੇ ਲੋਕਾਂ ਨੂੰ ਜਿਹੜਾ ਹੈ ਇੰਤਜ਼ਾਰ ਸੀ ਕਿ ਕਦੋਂ ਜਿਹੜਾ ਜਿਮਨੀ ਚੋਣਾਂ ਦਾ ਐਲਾਨ ਪੂਰੇ ਭਾਰਤ ਦੇ ਵਿੱਚ ਹੋਵੇਗਾ। ਦੱਸ ਦਈਏ, ਪੂਰੇ ਭਾਰਤ ਦੇ ਵਿੱਚ 12 ਸੀਟਾਂ ਨੇ ਜਿੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਦੱਸ ਦਿੰਦੇ ਹਾਂ ਉਹ ਸੂਬੇ ਕਿਹੜੇ-ਕਿਹੜੇ ਨੇ: ਅਸਾਮ, ਮਹਾਰਾਸ਼ਟਰ, ਬਿਹਾਰ, ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ, ਤ੍ਰਿਪੁਰਾ, ਤੇਲੰਗਾਨਾ ਅਤੇ ਉੜੀਸਾ ਵਰਗੇ ਰਾਜ ਨੇ, ਜਿੱਥੇ 3 ਸਤੰਬਰ ਨੂੰ ਜਿਹੜੀਆਂ ਜਿਮਨੀ ਚੋਣਾਂ ਦੀ VOTING ਹੋਵੇਗੀ ਅਤੇ VOTING ਹੋਣ ਤੋਂ ਬਾਅਦ ਦੱਸ ਦਿੰਦੇ ਹਾਂ ਕਿ ਉਸੇ ਦਿਨ ਹੀ ਇਹਨਾਂ ਜਿਮਨੀ ਚੋਣਾਂ ਦੇ ਨਤੀਜੇ ਵੀ ਆ ਜਾਣਗੇ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਅੱਜ VOTING ਹੋਈ, ਇਸ ਤੋਂ 6, 7, 10 ਦਿਨ ਬਾਅਦ ਜਿਮਨੀ ਚੋਣਾਂ ਦੇ ਨਤੀਜੇ ਆਉਂਦੇ ਸੀ, ਲੇਕਿਨ ਚੋਣ ਕਮਿਸ਼ਨ ਨੇ ਇੱਕ ਵੱਡਾ ਫੈਸਲਾ ਲਿਆ ਹੈ। ਜਿਮਨੀ ਚੋਣਾਂ ਦੀਆਂ ਜਿਹੜੀਆਂ VOTING ਹੈ ਉਹ ਹੋਏਗੀ 3 ਸਤੰਬਰ ਨੂੰ ਅਤੇ 3 ਸਤੰਬਰ ਸ਼ਾਮ ਨੂੰ ਇਹਨਾਂ ਜਿਮਨੀ ਚੋਣਾਂ ਦੇ ਨਤੀਜੇ ਵੀ ਘੋਸ਼ਿਤ ਕਰ ਦਿੱਤੇ ਜਾਣਗੇ। ਔਰ ਇਹ ਦੱਸਿਆ ਜਾ ਰਿਹਾ ਹੈ 15 ਅਗਸਤ ਤੋਂ ਲੈ ਕੇ 20 ਅਗਸਤ ਤੱਕ ਕਾਗਜ਼ਬੰਦ ਡਾਕੂਮੈਂਟਸ ਜਿਹੜੇ ਨੇ, ਨਾਮਜ਼ਦਗੀ ਦੇ ਜਿਹੜੇ ਪੱਤਰ ਨੇ, ਉਹ ਆਪਣੇ ਆਪਣੇ ਜਿਹੜੇ ਵਿਧਾਇਕ ਨੇ, ਜਿਹੜੇ ਖੜ੍ਹੇ ਨੇ ਆਪੋ ਆਪਣੇ ਹਲਕਿਆਂ ਦੇ ਵਿੱਚੋਂ, ਉਹ ਜਿਹੜੇ ਨੇ ਨਾਮਜ਼ਦਗੀਆਂ 15 ਅਗਸਤ ਤੋਂ ਲੈ ਕੇ 20 ਅਗਸਤ ਦੇ ਵਿੱਚ ਵਿੱਚ ਜਿਹੜੀਆਂ ਜਮ੍ਹਾਂ ਕਰਵਾ ਸਕਦੇ ਨੇ। ਇਸ ਤੋਂ ਬਾਅਦ ਜਿਹੜਾ ਹੈ ਉਹ ਆਪਣਾ ਚੋਣ ਪ੍ਰਚਾਰ ਜਿਹੜਾ ਸ਼ੁਰੂ ਕਰ ਸਕਦੇ ਨੇ। ਇਸ ਨੂੰ ਲੈ ਕੇ ਚੋਣ ਕਮਿਸ਼ਨ ਨੇ ਕਰ ਦਿੱਤਾ ਹੈ ਵੱਡਾ ਖੁਲਾਸਾ, ਯਾਨੀ ਕਿ ਪੂਰੇ ਭਾਰਤ ਦੇ ਵਿੱਚ ਰਾਜ ਸਭਾ ਦੀਆਂ 12 ਸੀਟਾਂ ਜਿਹੜੀਆਂ ਖਾਲੀ ਹੋ ਗਈਆਂ ਨੇ। ਇੱਥੋਂ ਦੇ ਵਿਧਾਇਕ ਯਾਨੀ ਕਿ MLA ਲੋਕ ਸਭਾ ਦੇ ਮੈਂਬਰ ਬਣ ਚੁੱਕੇ ਨੇ ਅਤੇ ਇਹਨਾਂ 12 ਸੀਟਾਂ ਤੇ ਜਿਹੜੇ ਮੈਂ ਪੂਰੇ ਭਾਰਤ ਦੇ ਵਿੱਚ ਤੁਹਾਨੂੰ ਦੱਸ ਰਿਹਾ ਹਾਂ, ਆਲਰੇਡੀ ਤੁਹਾਨੂੰ ਮੈਂ ਦੱਸਿਆ ਹੈ ਵਿਸਤਾਰ ਦੇ ਨਾਲ, ਇਹਨਾਂ 12 ਸੂਬਿਆਂ ਦੇ ਵਿੱਚ ਇੱਕ ਤੋਂ ਦੋ ਦੋ ਸੀਟਾਂ ਰਾਜ ਸਭਾ ਦੀਆਂ ਖਾਲੀ ਨੇ। ਜਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਹੈ ਇਹਨਾਂ ਰਾਜ ਸਭਾ ਦੀਆਂ ਸੀਟਾਂ ਉੱਤੇ ਭਾਰਤ ਦੇ ਚੋਣ ਕਮਿਸ਼ਨ ਨੇ ਅਤੇ 3 ਸਤੰਬਰ ਨੂੰ ਇਹਨਾਂ ਜਿਮਨੀ ਚੋਣਾਂ ਦੀ ਜਿਹੜੀ VOTING polling ਹੋਵੇਗੀ ਅਤੇ 3 ਸਤੰਬਰ ਸ਼ਾਮ ਨੂੰ ਇਹਨਾਂ ਦੇ ਨਤੀਜੇ ਐਲਾਨ ਦਿੱਤੇ ਜਾਣਗੇ ਜਾਂ ਕੁਝ ਕਰ ਦਿੱਤੇ ਜਾਣਗੇ। ਹੁਣ ਸਾਰੀਆਂ ਸਿਆਸੀ ਪਾਰਟੀਆਂ ਪੂਰੇ ਭਾਰਤ ਦੇ ਵਿੱਚ ਇਹਨਾਂ ਰਾਜਾਂ ਦੀਆਂ ਆਪੋ ਆਪਣੇ ਮੈਂਬਰ ਆਫ ਪਾਰਲੀਮੈਂਟ ਵਾਸਤੇ ਜਿਹੜੇ ਉਮੀਦਵਾਰ ਖੜ੍ਹੇ ਕਰਨੇ ਨੇ ਜਿਮਨੀ ਚੋਣਾਂ ਤੇ, ਉਹਨਾਂ ਬਾਰੇ ਮੰਥਨ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਸਾਰੀਆਂ ਪਾਰਟੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾਉਣਗੀਆਂ, ਕਿਉਂਕਿ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਇਸ ਵਾਰ ਘੱਟ ਜਿੱਤਣ, ਕਿਉਂਕਿ ਕਾਂਗਰਸ ਨੇ ਸਾਰੀਆਂ ਹੀ ਇਹਨਾਂ 13 ਸੀਟਾਂ ਤੇ ਪੂਰੀ ਤਰ੍ਹਾਂ ਦਬਦਬਾ ਬਣਾਇਆ ਹੋਇਆ ਹੈ, ਜਾਂ ਕਹਿ ਦਈਏ ਇਸ ਦੇ ਵਿੱਚ ਦੋ ਦੋ ਅਤੇ ਤਿੰਨ ਅਜਿਹੀਆਂ ਸੀਟਾਂ ਨੇ ਜਿੱਥੇ ਉੱਥੋਂ ਦੀਆਂ ਖੇਤਰੀ ਪਾਰਟੀਆਂ ਨੇ ਜਿਹੜਾ ਹੈ ਦਬਦਬਾ ਬਣਾ ਕੇ ਰੱਖਿਆ ਹੋਇਆ ਹੈ। ਅੱਜ ਵੱਡਾ ਧਮਾਕਾ ਕਰ ਦਿੱਤਾ ਹੈ ਪੂਰੇ ਭਾਰਤ ਦੇ ਵਿੱਚ ਚੋਣ ਕਮਿਸ਼ਨ ਨੇ। 3 ਸਤੰਬਰ ਨੂੰ ਹੋਣ ਜਾ ਰਹੀਆਂ ਨੇ ਰਾਜ ਸਭਾ ਦੇ ਮੈਂਬਰਾਂ ਦੀਆਂ ਜਿਮਨੀ ਚੋਣਾਂ ਅਤੇ 3 ਸਤੰਬਰ ਨੂੰ ਹੀ ਇਹਨਾਂ ਚੋਣਾਂ ਦੇ ਇਹਨਾਂ 12 ਜਿਹੜੀਆਂ ਸੀਟਾਂ ਤੋਂ ਚੋਣਾਂ ਲੜੀਆਂ ਜਾ ਰਹੀਆਂ ਨੇ, ਪੂਰੇ ਭਾਰਤ ਦੇ ਵਿੱਚ ਨਤੀਜੇ ਵੀ ਆ ਜਾਣਗੇ। ਧੰਨਵਾਦ।